ਸਤਿ ਸ੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਸਵਾਗਤ ਕਰਦੇ ਹਾਂ ਸਾਰੇ ਵੀਰਾਂ ਦਾ ਆਪਣੇ YouTube channel ਤੇ। ਵੀਰਾਂ ਦੀ ਡਿਮਾਂਡ ਮੁਤਾਬਕ ਆਪਾਂ ਲੈ ਕੇ ਆਏ ਬਹੁਤ ਸੋਹਣੀ i twenty ਕਾਰ, ਦੋ ਹਜ਼ਾਰ ਬਾਰਾਂ ਮਾਡਲ, ਕਿਸੇ ਵਕੀਲ ਦੀ ਕਾਰ ਆ। ਗੱਡੀ ਤੇ ਨਿਗਾਹ ਮਾਰ ਲਓ, ਦੋ ਹਜ਼ਾਰ ਤੇਰਾਂ ਮਾਡਲ, ਡੀਜ਼ਲ, Punjab Number. ਤੇ ਉਸ ਤੋਂ ਪਹਿਲਾਂ ਬਾਈ ਪਤਾ ਕਰ ਲਓ ਨੋਟ ਆਪਣਾ। ਧੂਰੀ ਕਾਰ ਬਾਜ਼ਾਰ, M K bypass road, opposite T V S agency and smart point ਸ਼ਹਿਰ, ਲੋਕੇਸ਼ਨ ਧੂਰੀ। ਇਹ ਗੱਡੀ ਦੀ ਬਾਡੀ ਲਾਈਨ ਬਹੁਤ ਸੋਹਣੀ ਆ। ਦੋ ਤੋਂ ਤਿੰਨ ਪੀਸ ਗੱਡੀ ਦੇ ਪੇਂਟ ਨੇ, ਟਾਇਰ ਸੱਤਰ ਤੋਂ ਅੱਸੀ ਪਰਸੈਂਟ। ਨਿਗਾਹ ਮਾਰ ਲਓ ਜੀ ਗੱਡੀ ਤੇ। Sports variant, i twenty sports variant ਵਾਲੀ ਇਹ ਕਾਰ ਆ। ਵਿੱਚੋਂ ਇੰਟੀਰੀਅਰ ਤੇ ਨਿਗਾਹ ਮਾਰ ਲਓ, ਵੋਲਿਊਮ ਕੰਟਰੋਲ ਬਟਨ, ਸਾਰਾ ਕੁਝ ਗੱਡੀ ਦਾ ਕੱਲਾ ਕੱਲਾ ਫੰਕਸ਼ਨ ਵਰਕ ਕਰਦਾ। ਪੰਜੋ ਹੀ ਅਲਾਈ ਵੀਲ ਗੱਡੀ ਨੂੰ ਆ ਜਾਂਦੇ ਨੇ। ਲਓ ਜੀ, ਕਨੈਕਟਰ ਸਾਈਡ ਤੋਂ ਮਾੜੀ ਜੀ ਨਿਗਾਹ ਮਾਰ ਲਓ। ਆਇਲ ਸਰਵਿਸ ਗੱਡੀ ਦੀ ਡਨ, ਨਵੀਂ ਬੈਟਰੀ। ਉਹ ਆਪਾਂ ਤੁਹਾਨੂੰ ਇੰਜਨ ਖੋਲ੍ਹ ਕੇ ਦਿਖਾ ਦਿੰਦੇ ਆ। ਤੇ ਸਿੰਗਲ ਏਅਰ ਬੈਗ ਵਾਲਾ ਇਹ ਮਾਡਲ ਆ। ਤਕਰੀਬਨ ਪੌਣੇ ਤੋਂ ਪੌਣੇ ਦੋ ਲੱਖ ਤੋਂ ਲੈ ਕੇ ਦੋ ਲੱਖ ਦੀ ਰੇਂਜ ਵਿੱਚ ਗੱਡੀ ਤੇ ਲੋਨ ਵੀ ਹੋ ਜਾਊਗਾ। ਲਓ ਜੀ, ਇੰਜਨ ਤੇ ਨਿਗਾਹ ਮਾਰ। ਸਭ ਤੋਂ ਪਹਿਲਾਂ ਬੈਟਰੀ, ਬੈਟਰੀ ਦੀ ਡੇਢ ਸਾਲ ਦੀ ਗਾਰੰਟੀ ਵਾਰੰਟੀ। ਗੋਡਿਆਂ ਤੇ ਨਿਗਾਹ ਮਾਰੋ, ਕਿਸੇ ਪਾਸੇ ਵੀ ਲੱਗੇ ਵੱਜੇ ਨਹੀਂ, ਕਿਸੇ ਪਾਸੇ ਐਕਸੀਡੈਂਟ ਨਹੀਂ। A B S ਬ੍ਰੇਕਾਂ ਵਾਲਾ ਇਹ ਵੇਰੀਐਂਟ ਆ ਜਾਂਦਾ। ਆਇਲ ਸਰਵਿਸ ਵੀ ਗੱਡੀ ਦੀ ਡਨ ਆ, ਆਇਲ ਸਰਵਿਸ ਵੀ ਕਰਾਉਣ ਦੀ ਲੋੜ ਨਹੀਂ। ਜਿਵੇਂ ਆਪਾਂ ਦੱਸਿਆ ਵੀ ਨਵੇਂ ਸਾਲ ਦੇ ਆਫਰ ਸੀ, ਤਾਂ ਆਪਾਂ ਕਈ ਗੱਡੀਆਂ ਦੇ ਆਇਲ ਸਰਵਿਸ ਕਰਵਾ ਕੇ ਹੀ ਦਿੱਤੀ ਆ। ਦੋ ਤਿੰਨ ਗੱਡੀਆਂ ਆਪਣੀਆਂ ਉਹਨਾਂ ਵਿੱਚੋਂ ਸੇਲ ਹੋ ਗਈਆਂ। ਤੇ ਗੱਲ ਕਰਦੇ ਆ ਵੀਰੇ ਇਸ ਗੱਡੀ ਦੇ ਰੇਟ ਦੀ। ਇਸ ਗੱਡੀ ਦਾ ਰੇਟ ਆਊਗਾ ਜੀ ਦੋ ਲੱਖ ਪਝੱਤਰ ਹਜ਼ਾਰ ਰੁਪਇਆ, ਪੰਜਾਬ ਦਾ ਨੰਬਰ ਆ। ਪੌਣੇ ਦੋ ਤੋਂ ਦੋ ਲੱਖ ਦਾ ਲੋਨ ਵੀ ਹੋ ਜਾਊ। ਜੇ ਵੀਡੀਓ ਵਧੀਆ ਲੱਗਦੀ ਹੈ ਤਾਂ ਵੀਰੇ ਕਰ ਲਿਓ ਲਾਈਕ, ਕਰ ਲਿਓ ਸ਼ੇਅਰ। ਮਿਲਦੇ ਵੀਰੇ ਨੈਕਸਟ ਵੀਡੀਓ, ਤਦ ਤੱਕ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।